ਮੋਹਾਲੀ ਦੇ ਡੇਰਾ ਬੱਸੀ ਦੇ ਨੌਜਵਾਨ ਦੀ ਅਮਰੀਕਾ ਜਾਣ ਸਮੇਂ dunki route ਦੇ ਉੱਤੇ ਮੌਤ ਹੋ ਗਈ ਹੈ। ਅੰਬਾਲਾ ਦੇ ਇੱਕ ਏਜੰਟ ਨੇ ਉਸ ਨੂੰ ਕੈਨੇਡਾ ਦੇ ਰਸਤੇ dunki route ਰਾਹੀਂ ਅਮਰੀਕਾ ਪਹੁੰਚਾਉਣ ਦਾ ਦਾਅਵਾ ਕੀਤਾ ਸੀ। ਇਸ ਦੇ ਬਦਲੇ ਵਿੱਚ ਏਜੰਟ ਨੇ ਕਰੀਬ 43 ਲੱਖ ਰੁਪਏ ਪਰਿਵਾਰ ਤੋਂ ਲਏ ਨੇ। ਪਹਿਲਾਂ ਨੌਜਵਾਨ ਨੂੰ ਵੀਅਤਨਾਮ ਅਤੇ ਫਿਰ 8 ਮਹੀਨੇ ਤੱਕ ਕੰਬੋਡੀਆ ਦੇ ਵਿੱਚ ਫਸਾ ਕੇ ਰੱਖਿਆ। ਨੌਜਵਾਨ ਰਣਦੀਪ ਸਿੰਘ ਦੇ ਪੈਰ ਦੇ ਵਿੱਚ ਜ਼ਖਮ ਹੋ ਗਿਆ, ਜਿਸ ਦਾ ਇਲਾਜ ਸਹੀ ਤਰੀਕੇ ਦੇ ਨਾਲ ਨਾ ਹੋਣ ਕਾਰਨ ਉਸ ਦੀ ਮੌਤ ਹੋ ਗਈ ਹੈ। ਮੌਤ ਦੀ ਖਬਰ ਸੁਣ ਕੇ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ। ਡੇਰਾ ਬੱਸੀ ਦੇ ਸ਼ੇਖਪੁਰਾ ਕਲਾਂ ਪਿੰਡ ਦਾ ਰਹਿਣ ਵਾਲਾ ਰਣਦੀਪ ਸਿੰਘ 10ਵੀਂ ਪਾਸ ਸੀ ਅਤੇ ਪਰਿਵਾਰ ਦੇ ਵਿੱਚ ਸਭ ਤੋਂ ਛੋਟਾ ਸੀ। ਘਰ ਦੀ ਆਰਥਿਕ ਹਾਲਤ ਸੁਧਾਰਨ ਦੇ ਲਈ ਉਸਨੇ ਅਮਰੀਕਾ ਜਾਣ ਦੀ ਸੋਚੀ। ਇਸ ਲਈ ਉਸਨੇ ਅੰਬਾਲਾ ਦੇ ਇੱਕ ਟਰੈਵਲ ਏਜੰਟ ਦੇ ਨਾਲ ਸੰਪਰਕ ਕੀਤਾ ਅਤੇ ਟਰੈਵਲ ਏਜੰਟ ਨੇ ਉਸ ਨੂੰ dunki route ਰਾਹੀਂ ਅਮਰੀਕਾ ਭੇਜ ਦਿੱਤਾ। ਏਜੰਟ ਨੇ 50 ਲੱਖ ਦੀ ਡਿਮਾਂਡ ਕੀਤੀ ਸੀ, ਪਰ 43 ਲੱਖ ਰੁਪਏ ਦੇ ਵਿੱਚ ਪਰਿਵਾਰ ਦੀ ਗੱਲ ਨਿਬੜੀ ਸੀ। ਪਰਿਵਾਰ ਨੇ ਸਰਕਾਰ ਤੋਂ ਮ੍ਰਿਤਕ ਦੇਹ ਵਾਪਸ ਲਿਆਉਣ ਦੀ ਮੰਗ ਕੀਤੀ ਹੈ ਅਤੇ ਟਰੈਵਲ ਏਜੰਟ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਬੇਨਤੀ ਕੀਤੀ ਹੈ। ਮੋਹਾਲੀ ਦੇ ਡੇਰਾ ਬੱਸੀ ਦੇ ਨੌਜਵਾਨ ਦੀ ਅਮਰੀਕਾ ਜਾਣ ਸਮੇਂ dunki route ਦੇ ਉੱਤੇ ਮੌਤ ਹੋ ਗਈ ਹੈ। ਅੰਬਾਲਾ ਦੇ ਇੱਕ ਏਜੰਟ ਨੇ ਉਸ ਨੂੰ ਕੈਨੇਡਾ ਦੇ ਰਸਤੇ dunki route ਰਾਹੀਂ ਅਮਰੀਕਾ ਪਹੁੰਚਾਉਣ ਦਾ ਦਾਅਵਾ ਕੀਤਾ ਸੀ। ਇਸ ਦੇ ਬਦਲੇ ਵਿੱਚ ਏਜੰਟ ਨੇ ਕਰੀਬ 43 ਲੱਖ ਰੁਪਏ ਪਰਿਵਾਰ ਤੋਂ ਲਏ ਨੇ। ਪਹਿਲਾਂ ਨੌਜਵਾਨ ਨੂੰ ਵੀਅਤਨਾਮ ਅਤੇ ਫਿਰ 8 ਮਹੀਨੇ ਤੱਕ ਕੰਬੋਡੀਆ ਦੇ ਵਿੱਚ ਫਸਾ ਕੇ ਰੱਖਿਆ। ਨੌਜਵਾਨ ਰਣਦੀਪ ਸਿੰਘ ਦੇ ਪੈਰ ਦੇ ਵਿੱਚ ਜ਼ਖਮ ਹੋ ਗਿਆ, ਜਿਸ ਦਾ ਇਲਾਜ ਸਹੀ ਤਰੀਕੇ ਦੇ ਨਾਲ ਨਾ ਹੋਣ ਕਾਰਨ ਉਸ ਦੀ ਮੌਤ ਹੋ ਗਈ ਹੈ। ਮੌਤ ਦੀ ਖਬਰ ਸੁਣ ਕੇ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ। ਡੇਰਾ ਬੱਸੀ ਦੇ ਸ਼ੇਖਪੁਰਾ ਕਲਾਂ ਪਿੰਡ ਦਾ ਰਹਿਣ ਵਾਲਾ ਰਣਦੀਪ ਸਿੰਘ 10ਵੀਂ ਪਾਸ ਸੀ ਅਤੇ ਪਰਿਵਾਰ ਦੇ ਵਿੱਚ ਸਭ ਤੋਂ ਛੋਟਾ ਸੀ। ਘਰ ਦੀ ਆਰਥਿਕ ਹਾਲਤ ਸੁਧਾਰਨ ਦੇ ਲਈ ਉਸਨੇ ਅਮਰੀਕਾ ਜਾਣ ਦੀ ਸੋਚੀ। ਇਸ ਲਈ ਉਸਨੇ ਅੰਬਾਲਾ ਦੇ ਇੱਕ ਟਰੈਵਲ ਏਜੰਟ ਦੇ ਨਾਲ ਸੰਪਰਕ ਕੀਤਾ ਅਤੇ ਟਰੈਵਲ ਏਜੰਟ ਨੇ ਉਸ ਨੂੰ dunki route ਰਾਹੀਂ ਅਮਰੀਕਾ ਭੇਜ ਦਿੱਤਾ। ਏਜੰਟ ਨੇ 50 ਲੱਖ ਦੀ ਡਿਮਾਂਡ ਕੀਤੀ ਸੀ, ਪਰ 43 ਲੱਖ ਰੁਪਏ ਦੇ ਵਿੱਚ ਪਰਿਵਾਰ ਦੀ ਗੱਲ ਨਿਬੜੀ ਸੀ। ਪਰਿਵਾਰ ਨੇ ਸਰਕਾਰ ਤੋਂ ਮ੍ਰਿਤਕ ਦੇਹ ਵਾਪਸ ਲਿਆਉਣ ਦੀ ਮੰਗ ਕੀਤੀ ਹੈ ਅਤੇ ਟਰੈਵਲ ਏਜੰਟ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਬੇਨਤੀ ਕੀਤੀ ਹੈ।